ਸੂਬਾ ਆਗੂ ਮਨਜੀਤ ਸਿੰਘ ਨਿਆਲ, ਬੀਕੇਯੂ ਏਕਤਾ ਆਜ਼ਾਦ। ਸੋ ਸਾਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੂੰ ਬੇਨਤੀ ਕਰਦੇ ਹਾਂ ਕਿ ਲਗਾਤਾਰ ਤੇਰਾਂ ਤਰੀਕ ਤੋਂ, ਤੇਰਾਂ ਜਨਵਰੀ ਤੋਂ ਚੱਲ ਰਹੇ ਮੋਰਚਿਆਂ ਦੇ ਸੰਬੰਧ ਦੇ ਵਿੱਚ ਹਰਿਆਣਾ ਦੇ ਵਿੱਚ ਪੰਦਰਾਂ ਤਰੀਕ ਨੂੰ ਵੱਡੀ ਕਿਸਾਨ ਮਹਾਪੰਚਾਇਤ ਹੋਈ ਹੈ ਤੇ ਹੁਣ ਉਸੇ ਤਰੀਕੇ ਨਾਲ ਹਰਿਆਣਾ ਦੇ ਵਿੱਚ ਜ਼ਿਲ੍ਹਾ ਕੁਰਕਸ਼ੇਤਰ ਦੇ ਪਿੱਪਲੀ ਅਨਾਜ ਮੰਡੀ ਦੇ ਵਿੱਚ ਬਾਈ ਤਰੀਕ ਨੂੰ ਦਿਨ ਐਤਵਾਰ ਨੂੰ ਵੱਡੇ ਪੱਧਰ ਤੇ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ। ਸੋ ਸਾਰੇ ਦੇਸ਼ ਦੇ ਕਿਰਤੀ ਲੋਕਾਂ ਨੂੰ ਸੱਦਾ ਦਿੰਦੇ ਹਾਂ, ਸਾਡੀਆਂ ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ, ਸਾਡੇ ਬਜ਼ੁਰਗਾਂ ਨੂੰ ਕਿ ਵੱਡੇ ਕਾਫਲੇ ਲੈ ਕੇ ਉਸ ਕਿਸਾਨ ਮਹਾਪੰਚਾਇਤ ਦੇ ਵਿੱਚ ਆਪਾਂ ਪਹੁੰਚਣਾ ਜ਼ਰੂਰ। ਚੱਲ ਰਹੇ ਮੋਰਚਿਆਂ ਨੂੰ ਤਕੜਾ ਕਰਕੇ ਆਪਣੀਆਂ ਰਹਿੰਦੀਆਂ ਮੰਗਾਂ ਨੂੰ ਮਨਵਾ ਕੇ ਅਸੀਂ ਉਹਨਾਂ ਮੋਰਚਿਆਂ ਨੂੰ ਫਤਿਹ ਕਰੀਏ ਤੇ ਉਸ ਕਿਸਾਨ ਮਹਾਪੰਚਾਇਤ ਦੀ ਵੱਡੀ ਰੈਲੀ ਨੂੰ ਸਫਲ ਬਣਾਈਏ ਤੇ ਵੱਡੀ ਗਿਣਤੀ ਦੇ ਵਿੱਚ ਅਸੀਂ ਕਾਫਲਿਆਂ ਦੇ ਰੂਪ ਦੇ ਵਿੱਚ ਪਹੁੰਚੀਏ, ਤਾਂ ਕਿ ਅਮਿਤ ਸ਼ਾਹ ਦੇ ਦਿੱਤੇ ਹੋਏ ਸਾਢੇ ਸੱਤ ਸੌ ਕਿਸਾਨ ਬਾਰਡਰਾਂ ਤੇ ਬੈਠੇ ਵਾਲੇ ਬਿਆਨ ਨੂੰ ਉਹਦੇ ਮੂੰਹ ਤੇ ਇੱਕ ਲੋਕਾਂ ਦੇ ਵੱਡੇ ਇਕੱਠ ਨਾਲ ਇੱਕ ਚਪੇੜ ਹੋਵੇ ਕਿ ਇਹਦੇ ਵਿੱਚ ਸਾਢੇ ਸੱਤ ਸੌ ਕਿਸਾਨ ਬੈਠੇ ਆ ਜਾਂ ਲੱਖਾਂ ਦੀ ਤਾਦਾਦ ਦੇ ਵਿੱਚ ਇਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਕਿਸਾਨ ਬੈਠੇ ਆ, ਤਾਂ ਉਹਦਾ ਜਵਾਬ ਸਾਡੀ ਇਹ ਕਿਸਾਨ ਮਹਾਪੰਚਾਇਤ ਨੇ, ਚੱਲ ਰਹੇ ਮੋਰਚਿਆਂ ਨੇ ਦੇਣਾ। ਤੇ ਵੱਡੀ ਗਿਣਤੀ ਇਹਨਾਂ ਮੋਰਚਿਆਂ ਦੇ ਵਿੱਚ ਲਗਾਤਾਰ ਅਸੀਂ ਆਪਦੀ ਵਧਾਈਏ ਤੇ ਇਸ ਕਿਸਾਨ ਮਹਾਪੰਚਾਇਤ ਨੂੰ ਸਫਲ ਕਰੀਏ ਤੇ ਉਸ ਕੇਂਦਰ ਦੇ ਕੇਂਦਰ ਸਰਕਾਰ ਦੇ ਹੰਕਾਰੇ ਹੋਏ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਗੱਲ ਦਾ ਜਵਾਬ ਲੋਕ ਦੇਣਗੇ। ਇਹ ਬਾਈ ਤਰੀਕ ਵਾਲੀ ਕਿਸਾਨ ਮਹਾਪੰਚਾਇਤ ਪਿਪਲੀ ਦੇ ਵਿੱਚ, ਹਰਿਆਣਾ ਦੇ ਵਿੱਚ ਉਹ ਜਵਾਬ ਦੇਵੇਗੀ ਤੇ ਵੱਡੇ ਪੱਧਰ ਤੇ ਅਸੀਂ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਪੰਚਾਇਤ 'ਚ ਪਹੁੰਚੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।